ਕੋਈ ਇੱਥੇ ਨਾ ਆਇਆ ਤਾਂ ਧੰਨਵਾਦ ਕਰਦੇ ਜਾਂਦੇ ਅਕਾਲੀ ਦਾ ਇੱਕ ਸੋਚ ਹੈ ਅਸੀਂ ਆਪਾਂ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਅਸੀਂ ਅਕਾਲ ਤਰਸਰ ਨੂੰ ਸਮਰਪਿਤ ਕਰਿਆ ਪ੍ਰਧਾਨ ਸੋਦ ਕਰਿਆ ਦਾ ਜੀ ਆਇਆਂ ਕਰਦੇ ਜਾਂਦੇ ਬਾਕੀ ਸਵਾਰ ਨੂੰ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਗੇ ਜਾਂਦੇ ਉਹਨਾਂ ਦਾ ਵੀ ਧੰਨਵਾਦ ਕਰਦੇ ਜਾਂਦੇ ਬਾਕੀ ਜੋ ਗਲਬਤ ਕੀ ਹੋਈ ਚਲੋ ਸਾਡੀ ਜੋ ਪਰਿਵਾਰ ਦੇ ਹੈਗੇ ਸੀ ਗੱਲਾਂ ਬਾਤਾਂ ਕੀਤੀ ਜਾਂਦੇ ਜੋ ਮਾ ਸਾਡੀ ਮਾਤਾ ਸਾਹਿਬਾ ਜਿਹੜਾ ਹੋਇਆ ਜਿੰਦ ਵਿਸ਼ਵਾਸ ਦਵਾ ਜਾਂਦੇ ਠੀਕ ਨੇ ਕਹਿੰਦੇ ਅਸੀਂ ਮਸਲਾ ਸੰਤ ਅਗਰ ਰੱਖਿਆ ਜਾਂਦੇ ਵੀ ਜੋ ਕਮੀ ਰਹਿ ਗਈਆਂ ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ ਬਾਕੀ ਅਸੀਂ ਅਕਾਲੀ ਸੋਚਦੇ ਹੈਗੇ ਜਾਂਦੇ 네. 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 네.